ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅਸੀਂ ਖਨੌਰੀ ਬਾਰਡਰ ਤੇ ਬੈਠੇ ਆਂ ਧਰਨੇ ਦੇ ਉੱਤੇ। ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਅੱਜ ਸੋਲ੍ਹਵਾਂ ਦਿਨ ਹੈਗਾ, ਕਿਉਂਕਿ ਸਾਰੇ ਕਿਸਾਨਾਂ ਨੂੰ ਅਸੀਂ ਬੇਨਤੀ ਕਰਦੇ ਆਂ ਵੀ ਸਾਰੇ ਦੇ ਸਾਰੇ ਇੱਥੇ ਪਹੁੰਚੋ। ਪੰਦਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਇੱਥੇ ਬੱਸਾਂ ਆਉਣਗੀਆਂ, ਲਾਭ ਬੁੜੀਆਂ ਲਿਆਵਾਂਗੇ, ਹੋਰ ਪਿੰਡਾਂ ਦੇ ਵਿੱਚੋਂ ਆਉਣਗੇ। ਪਿੰਡਾਂ ਵਾਲਿਆਂ ਨੂੰ ਵੀ ਬੇਨਤੀ ਹੈ ਸਾਡੀ ਵਾਰੀ-ਵਾਰੀ ਵੀ ਸਾਰੇ ਭਰਾਓ, ਸਾਰਿਆਂ ਦੀ ਮੰਗ ਆ, ਇਹ ਇਕੱਲੇ ਡੱਲੇਵਾਲ ਸਾਹਿਬ ਦੀ ਨਹੀਂ ਹੈ, ਸਾਰਿਆਂ ਦੀ ਐਮਸੀ, ਸਾਰਿਆਂ ਦਾ ਕਰਜ਼ਾ ਮੁ- ਮੁਕਤੀ ਸਾਰਿਆਂ ਦੀ ਹੈ। ਤੇ ਇਹ ਸਾਰਿਆਂ ਨੇ ਹਿੰਮ ਹਮਾ ਕੇ ਇੱਥੇ ਪਹੁੰਚੋ। ਜਿੰਨੇ ਵੀ ਪਿੰਡਾਂ ਦੇ ਵਰਕਰ ਹੈ, ਜਿੰਨੇ ਵੀ ਕਿਸਾਨ ਹੈ, ਸਾਰੇ ਮੇਰੇ ਵੀਰ ਪਹੁੰਚੋ, ਲਾਜ਼ਮੀ ਪਹੁੰਚੋ ਇੱਥੇ। ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਪ੍ਰਧਾਨ ਸੇਖੂ ਇਕਾਈ ਸਿੱਧੂਪੁਰ ਜਥੇਬੰਦੀ ਦੇ ਨਾਲ ਸੰਬੰਧਿਤ। ਅਸੀਂ ਕਿਸਾਨ ਭਰਾਵਾਂ ਨੂੰ ਸਭ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ ਭਰਾਵੋ, ਆਪਣੇ ਵਾਸਤੇ ਡੱਲੇਵਾਲ ਸਾਹਿਬ ਜ਼ਿੰਦਗੀ ਦਾਅ ਤੇ ਲਾਈ ਬੈਠਾ ਗਾ, ਤੇ ਜਿਹੜੇ ਤੁਸੀਂ ਘਰਾਂ 'ਚ ਬੈਠੇ ਹੋ, ਆਪਣੀਆਂ ਜ਼ਮੀਰਾਂ ਜਗਾ ਕੇ ਤੇ ਇੱਥੇ ਭਰਾਵੋ ਪਹੁੰਚੋ ਵੱਧ ਤੋਂ ਵੱਧ। ਇਹ ਇਕੱਲਾ ਡੱਲੇਵਾਲ ਨੂੰ ਨਹੀਂ ਫਾਇਦਾ ਹੋਣਾ, ਇਹ ਤਾਂ ਸਾਰੀ ਆਪਣੇ ਭਾਰਤ ਦੇ ਹਰੇਕ ਕਿਸਾਨ ਹਰੇਕ ਵਰਗ ਵਾਸਤੇ ਲੜ ਰਿਹਾ ਹੈਗਾ। ਇਸ ਕਰਕੇ ਸਭ ਨੂੰ ਬੇਨਤੀ ਹੈ, ਵੱਧ ਤੋਂ ਵੱਧ ਇਕੱਠ ਕਰਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।